ਥੋੜਾ ਜਿਹਾ ਇਦਾਂ ਦਾ ਵੀ ਆਪਾਂ ਇਸ ਮਾਹੌਲ ਦੇ ਵਿੱਚ ਇਕੱਠੇ ਮਿਲ ਤਾਂ ਨਹੀਂ ਸਕਦੇ, ਮਿਲ ਕੇ ਇੰਜੋਏ ਤਾਂ ਨਹੀਂ ਕਰ ਸਕਦੇ, ਪਰ ਆਪਾਂ ਸਾਰੇ ਆਨਲਾਈਨ ਇਕੱਠੇ ਹੋ ਕੇ ਐਲਬਮ ਸੁਣ ਜ਼ਰੂਰ ਸਕਦੇ ਹਾਂ। ਤਾਂ ਹੁਣ ਤੋਂ ਹੀ ਤੁਹਾਡੇ ਹੈੱਡਫੋਨ ਡਿਟੈਂਗਲ ਕਰ ਲਓ ਤੇ ਸਪੀਕਰਾਂ ਦੀ ਆਵਾਜ਼ ਫੁੱਲ ਤੇ ਸੈੱਟ ਕਰ ਲਓ। ਗਾਣੇ ਬਹੁਤ ਆ ਰਹੇ ਨੇ ਡਾਰਲਿੰਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਾਮੀ ਕਲਾਕਾਰ ਤੇ ਮੇਰਾ ਆਉਣ ਵਾਲਾ ਗੀਤ 11 ਤਰੀਕ ਨੂੰ ਆਉਣ ਵਾਲਾ ਸੀ, ਉਸਦੀ ਡੇਟ ਚੇਂਜ ਕਰ ਚੁੱਕਿਆ। ਪਾਣੀ ਪੀ। ਤੇ ਹੁਣ ਉਹ ਗੀਤ ਤੁਹਾਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ 11 ਤਰੀਕ ਨੂੰ ਆ ਰਿਹਾ ਜੀ ਝੋਟਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਗੁਰੀ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ RAFTAAR TIMES। ਬਾਈ ਜੀ, ਇਹ ਗੱਲ ਮੈਂ ਆਪ ਨਹੀਂ ਆਖ ਰਿਹਾ, ਇਹ ਗੱਲ ਬਾਈ ਜੀ ਪੰਜਾਬੀ ਇੰਡਸਟਰੀ ਆਖ ਰਹੀ ਆ। ਕਿਸੇ ਦਾ ਗੀਤ ਆਣਾ ਸੀ, ਕਿਸੇ ਦੀ ਐਲਬਮ ਆਉਣੀ ਸੀ, ਕਿਸੇ ਦਾ ਬਾਈ ਜੀ ਫਿਲਮ ਦਾ ਟ੍ਰੇਲਰ ਆਣਾ ਸੀ, ਕਿਸੇ ਦੀ ਬਾਈ ਜੀ ਫਿਲਮ ਰਿਲੀਜ਼ ਹੋਣੀ ਸੀ, ਪਰ ਬਾਈ ਜੀ ਸਭ ਕੁਝ ਚੇਂਜ ਕੀਤਾ ਜਾ ਰਿਹਾ, ਡੇਟਾਂ ਚੇਂਜ ਕੀਤੀਆਂ ਜਾ ਰਹੀਆਂ, ਕਿਉਂਕਿ ਬਾਈ ਜੀ ਝੋਟਾ is Back Sidhu Moosewala ਦੀ ਆ ਰਹੀ ਆ ਬਾਈ ਜੀ 11 ਜੂਨ ਨੂੰ EP। ਬਿਲਕੁਲ ਬਾਈ ਜੀ, ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸਿੱਧੂ ਮੂਸੇਵਾਲੇ ਦੇ ਫੈਨ ਨੂੰ ਵੱਡੀ ਅਪਡੇਟ, ਵੱਡੀ ਖੁਸ਼ੀ ਦਿੱਤੀ ਆ ਬਾਈ ਜੀ, ਕਿਉਂਕਿ 11 ਜੂਨ ਨੂੰ ਕਿਹਾ ਉਹਨਾਂ ਨੇ ਖੁਦ 2 ਤੋਂ 3 ਗੀਤ ਆ ਰਹੇ ਆ। ਉਹਨਾਂ ਦੇ ਫਾਦਰ ਸਾਹਿਬ ਖੁਦ ਆਪ ਹੁਣ ਮੈਨੇਜ ਕਰਦੇ ਨੇ, ਆਪ ਗੀਤ ਸੁਣਦੇ ਨੇ ਤੇ ਉਸ ਤੋਂ ਬਾਅਦ ਲੋਕਾਂ ਅੱਗੇ ਪੇਸ਼ ਕਰਦੇ ਨੇ। ਵੱਡੇ ਤੋਂ ਵੱਡੇ ਕਲਾਕਾਰ ਬਾਈ ਜੀ ਡੇਟਾਂ ਚੇਂਜ ਕਰ ਰਹੇ ਨੇ ਆਪਣੇ ਗੀਤਾਂ ਦੀਆਂ, ਐਲਬਮ ਦੀਆਂ। ਹੁਣ 11 ਤੋਂ ਬਾਅਦ ਉਹਨਾਂ ਗੀਤ ਹੈ, ਕਿਉਂਕਿ ਆਹ ਮਹੀਨਾ ਤਾਂ ਭੁੱਲ ਜਾਓ, ਕਿਉਂਕਿ ਇਸ ਮਹੀਨੇ ਦੇ ਵਿੱਚ ਤਾਂ ਚੱਲਣਾ ਬਾਈ ਜੀ ਝੋਟਾ, ਦਿਲ ਦਾ ਨਹੀਂ ਮਾੜਾ, ਸਿੱਧੂ ਮੂਸੇਵਾਲਾ। ਬਿਲਕੁਲ ਬਾਈ ਜੀ, ਸਿੱਧੂ ਮੂਸੇਵਾਲੇ ਦੀ EP ਆ ਰਹੀ ਹੈ 11 ਜੂਨ ਨੂੰ, ਇੰਤਜ਼ਾਰ ਕਰ ਰਹੇ ਨੇ ਫੈਨ। ਬਾਈ ਜੀ, ਸੋਸ਼ਲ ਮੀਡੀਆ ਤੁਸੀਂ ਸਕਰੋਲ ਕਰਿਓ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਹਰ ਦੂਜੀ ਤੀਜੀ ਰੀਲ ਆਉਂਦੀ ਹੈ ਝੋਟੇ ਦੀ, ਸਿੱਧੂ ਮੂਸੇਵਾਲੇ ਦੀ EP।